ਜਦੋਂ ਵੀ ਜਥੇਦਾਰਾਂ ਦੀ ਤਾਜਪੋਸ਼ੀ ਹੋਈ ਆ, ਉਦੋਂ ਟਕਸਾਲ ਦੀਆਂ ਦਸਤਾਰਾਂ ਵੀ ਉੱਥੇ ਗਈਆਂ। ਹੁਣ ਇੱਥੇ ਤਾਂ ਹੋਰ ਦੇ- ਦੇਖ ਲਓ, ਸ਼੍ਰੋਮਣੀ ਕਮੇਟੀ ਸ੍ਰੀ ਦਰਬਾਰ ਸਾਹਿਬ ਦਾ ਪ੍ਰਬੰਧ ਤਾਂ ਸੰਭਾਲਦੀ ਹੈ ਨਾ, ਤੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਵੱਲੋਂ ਜੇ ਦਸਤਾਰ ਜਾਂਦੀ, ਉਹ ਵੀ ਨਹੀਂ ਗਈ।
ਸਭ ਨਿਹੰਗ ਸਿੰਘਾਂ ਦੀਆਂ ਵੀ ਗਈਆਂ। ਹਾਂ। ਹੂੰ। ਨਹੀਂ, ਪਰ ਮੈਂ ਹੁਣੇ ਦਸਤਾਰ ਇੱਕ ਮੇਰੇ ਕੋਲ ਆਈ ਹੈ, ਜੇ ਜੇ ਮੇਰੇ ਕੋਲ ਲੋੜ ਹੋ ਜਾਂਦੀ ਹੈ ਤੇ ਮੈਂ ਦਿਖਾਣਾ ਆਪ ਜੀ ਨੂੰ।
ਉਹ ਉਹ ਬਾਅਦ ਦੇ ਵਿੱਚ ਦੀ ਹੈ।
ਉਹਦੇ ਵਿੱਚ ਅ, ਗਿਆਨੀ ਰਘਬੀਰ ਸਿੰਘ ਖੁਦ ਕਹਿ ਰਿਹਾ ਹੈ ਕਿ ਆ ਜਿਹੜੀ ਤਾਜਪੋਸ਼ੀ ਜਾਂ ਵਾਟਐਵਰ ਜੋ ਵੀ ਹੋਇਆ, ਬਿਲਕੁਲ ਗਲਤ ਹੈ।
ਨਹੀਂ, ਉਹ ਉਹ ਹਾਂ ਬਿਲਕੁਲ। ਤੁਸੀਂ ਅ- ਇਹ ਅੱਜ ਦੇਖੋ, ਜਿਹੜੀਆਂ ਧਾਰਮਿਕ ਸੰਸਥਾਵਾਂ, ਭਾਵੇਂ ਬਾਬਾ ਬਲਵੀਰ ਸਿੰਘ ਹੁਣੀ ਹੋਣ, ਭਾਵੇਂ ਬਾਬਾ ਹਰਨਾਮ ਸਿੰਘ ਧੁੰਮਾ ਜੀ ਹੋਣ, ਭਾਵੇਂ ਗਿਆਨੀ ਰਘਵੀਰ ਸਿੰਘ ਜੀ ਜਥੇਦਾਰ ਸਾਹਿਬਾਨ ਹੋਣ, ਇਹਨਾਂ ਨੇ ਤਾਂ ਕਰਨਾ ਹੀ ਸੀ।
ਹੂੰ। ਜੀ। ਹੂੰ।
ਜਿਹੜੇ ਵਿਰੋਧੀ ਸੀ, ਗਿਆਨੀ ਹਰਪ੍ਰੀਤ ਸਿੰਘ ਜੀ ਹੁਣ ਦੇਖ- ਦੇਖਿਆ ਜਾਵੇ ਤਾਂ ਉਹ ਵਿਰੋਧੀ ਪਾਲੇ 'ਚ ਜਾ ਕੇ ਖੜ ਗਏ ਆ।
ਹੂੰ। ਇਸ ਵਕਤ ਤਾਂ ਵਿਰੋਧੀ ਪਾਲੇ 'ਚ ਨੇ, ਹਾਂ, ਇਸ ਵਕਤ।
ਉਹ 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 ਉਹ- ਉਹਨਾਂ ਵੱਲੋਂ ਬਿਆਨ ਉਹ ਵੀ ਛੱਡ ਦਿਓ।
ਹੂੰ।
ਅਕਾਲੀ ਦਲ ਦਾ ਆਪਣਾ ਤੇ ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਜੀ ਉਹਨਾਂ ਦੇ ਪਰਿਵਾਰ ਦਾ,
ਹੂੰ। ਬਾਗੀ ਹੂੰ।
ਬਿਕਰਮਜੀਤ ਸਿੰਘ ਮਜੀਠੀਆ, ਉਹਨਾਂ ਦਾ ਬਿਆਨ ਆਉਂਦਾ ਹੈ ਕਿ ਇਹ ਗਲਤ ਹੈ।